ਅੱਜ ਪਿੰਡ ਤਾਰੇ ਵਾਲ਼ਾ ਦੇ ਵਿੱਚ ਧੰਨ ਧੰਨ ਬਾਬਾ ਗੰਡਾ ਮੱਲ ਜੀ ਦੀ ਯਾਦ ਦੇ ਵਿੱਚ ਸਾਲਾਨਾ ਮੇਲਾ ਕਰਵਾਇਆ ਗਿਆ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਹਲਕਾ ਜਲਾਲਾਬਾਦ ਦੇ ਅਧੀਨ ਆਉਂਦੇ ਪਿੰਡ ਰੋੜਾਂ ਵਾਲਾ ਉਰਫ ਤਾਰੇ ਵਾਲਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਬਾਬਾ ਗੰਡਾ ਮੱਲ ਜੀ ਦੀ ਯਾਦ ਦੇ ਵਿੱਚ ਸਾਲਾਨਾ ਮੇਲਾ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਕਰਵਾਇਆ ਗਿਆ। ਇਸ ਮੌਕੇ ਦੂਰੋਂ ਦੂਰੋਂ ਸੰਗਤਾਂ ਇਸ ਮੇਲੇ ਦੇ ਵਿੱਚ ਹਾਜ਼ਰੀ ਭਰਨ ਦੇ ਲਈ ਆਈਆਂ। ਪਿੰਡ ਵਾਸੀਆਂ ਨੇ ਦੱਸਿਆ ਕਿ ਇਸ ਮੇਲੇ ਦੇ ਵਿੱਚ ਕੋਈ ਵੀ ਪਾਰਟੀਬਾਜ਼ੀ ਨਹੀਂ ਕੀਤੀ ਜਾਂਦੀ ਅਤੇ ਸ਼ਾਂਤਮਈ ਤਰੀਕੇ ਦੇ ਨਾਲ ਸਾਰੇ ਪਿੰਡ ਦੇ ਸਾਂਝੇ ਸਹਿਯੋਗ ਦੇ ਨਾਲ ਇਹ ਮੇਲਾ ਹਰ ਸਾਲ ਕਰਵਾਇਆ ਜਾਂਦਾ ਹੈ। ਡੇਰੇ ਦਾ ਪਿਛੋਕੜ ਦੱਸਦੇ ਹੋਏ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਬਜ਼ੁਰਗ ਜਦ ਪਾਕਿਸਤਾਨ ਤੋਂ ਚੜ੍ਹਦੇ ਪੰਜਾਬ ਹਿੰਦੁਸਤਾਨ ਆਏ ਸੀ ਤਾਂ ਉਹ ਆਪਦੇ ਨਾਲ ਪਾਕਿਸਤਾਨ 'ਚ ਵਸੇ ਧੰਨ ਧੰਨ ਬਾਬਾ ਗੰਡਾ ਮੱਲ ਜੀ ਦੇ ਡੇਰੇ ਦੀ ਮਿੱਟੀ ਲੈ ਕੇ ਆਏ ਸਨ। ਉਸੇ ਮਿੱਟੀ ਨੂੰ ਇਸ ਜਗ੍ਹਾ ਦੇ ਉੱਪਰ ਰੱਖ ਕੇ ਬਾਬਾ ਗੰਡਾ ਮੱਲ ਜੀ ਦਾ ਡੇਰਾ ਤਿਆਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹਰ ਸਾਲ ਦੇਸੀ ਮਹੀਨਾ 18 ਜੇਠ ਵਾਲੇ ਦਿਨ ਇਹ ਮੇਲਾ ਕਰਵਾਇਆ ਜਾਂਦਾ ਹੈ। ਕਈ ਸੰਗਤਾਂ ਦੀਆਂ ਮਨੋਕਾਮਨਾਵਾਂ ਇਸ ਡੇਰੇ ਤੇ ਆ ਕੇ ਪੂਰੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਵੱਲੋਂ ਸਾਲਾਨਾ ਮੇਲੇ ਦੇ ਮੌਕੇ ਅਖੰਡ ਪਾਠ ਸਾਹਿਬ ਦੇ ਭੋਗ ਪਵਾਏ ਜਾਂਦੇ ਨੇ। ਦੱਸ ਦਈਏ ਕਿ ਹਰ ਸਾਲ ਸਾਲਾਨਾ ਮੇਲੇ ਦੇ ਮੌਕੇ ਸੰਗਤਾਂ ਵੱਲੋਂ ਲੜੀਵਾਰ ਅਖੰਡ ਪਾਠ ਸਾਹਿਬ ਕਰਵਾਏ ਜਾਂਦੇ ਨੇ ਅਤੇ ਭੋਗ ਪੈਣ ਤੋਂ ਬਾਅਦ ਗੁਰੂ ਮਹਾਰਾਜ ਜੀ ਦੀ ਪਵਿੱਤਰ ਸਵਾਰੀ ਗੁਰਦੁਆਰਾ ਸਾਹਿਬ ਪਹੁੰਚਾਈ ਜਾਂਦੀ ਹੈ। ਦੱਸ ਦਈਏ ਕਿ ਜਿਸ ਦਿਨ ਤੋਂ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਜਾਂਦੇ ਨੇ, ਉਸੇ ਦਿਨ ਤੋਂ ਹੀ ਇਸ ਡੇਰੇ ਦੇ ਵਿੱਚ ਸੰਗਤਾਂ ਲਈ ਲੰਗਰ ਦੀ ਸੇਵਾ ਸ਼ੁਰੂ ਹੋ ਜਾਂਦੀ ਹੈ ਅਤੇ ਵਹੀਕਲਾਂ ਨੂੰ ਪਾਰਕਿੰਗ ਕਰਨ ਦੇ ਲਈ ਪਿੰਡ ਵੱਲੋਂ ਵਿਸ਼ੇਸ਼ ਪਾਰਕਿੰਗ ਦੇ ਪ੍ਰਬੰਧ ਕੀਤੇ ਜਾਂਦੇ ਨੇ। ਦੱਸ ਦਈਏ ਕਿ ਮੇਲੇ 'ਚ ਪਹੁੰਚੀਆਂ ਸੰਗਤਾਂ ਦੇ ਵੱਲੋਂ ਇਸ ਡੇਰੇ ਦੇ ਉੱਪਰ ਪ੍ਰਸ਼ਾਦ ਦੇ ਤੌਰ ਤੇ ਸ਼ਰਾਬ ਵੀ ਚੜ੍ਹਾਈ ਜਾਂਦੀ ਹੈ ਅਤੇ ਮੇਲੇ ਵਿੱਚ ਪਹੁੰਚੇ ਲੋਕਾਂ ਦੇ ਵੱਲੋਂ ਪ੍ਰਸ਼ਾਦ ਦੇ ਤੌਰ ਤੇ ਸ਼ਰਾਬ ਪੀਤੀ ਜਾਂਦੀ ਹੈ। ਦੱਸ ਦਈਏ ਕਿ ਹਰ ਸਾਲ ਇਸ ਮੇਲੇ ਦੇ ਵਿੱਚ ਪਿੰਡ ਵਾਸੀ ਕਿਸੇ ਨਾ ਕਿਸੇ ਪੰਜਾਬੀ ਗਾਇਕ ਨੂੰ ਜ਼ਰੂਰ ਬੁਲਾਉਂਦੇ ਹਨ। ਇਸ ਵਾਰ ਵੀ ਮੇਲੇ ਦੇ ਵਿੱਚ ਪੰਜਾਬੀ ਗਾਇਕ ਜੋੜੀ ਭੁਪਿੰਦਰ ਗਿੱਲ ਤੇ ਜਸਵਿੰਦਰ ਜੀਤੂ ਨੇ ਪਹੁੰਚ ਕੇ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ। ਹਰ ਸਾਲ ਇਸ ਮੇਲੇ ਦੇ ਮੌਕੇ ਕਬੱਡੀ ਦੇ ਮੈਚ ਵੀ ਕਰਵਾਏ ਜਾਂਦੇ ਨੇ। ਤਾਂ ਅੱਜ ਇਸ ਸਾਲਾਨਾ ਮੇਲੇ ਬਾਰੇ ਪਿੰਡ ਵਾਸੀਆਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਮੇਲਾ ਬਾਬਾ ਗੰਡਾ ਮੱਲ ਜੀ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਇਸ ਵਾਰ ਇਹ 78ਵਾਂ ਮੇਲਾ ਹੈ।
ਕਿਹੋ ਜਿਹੇ ਪ੍ਰਬੰਧ ਕੀਤੇ ਗਏ ਨੇ?
ਪ੍ਰਬੰਧ ਬਿਲਕੁਲ ਸਾਰੇ ਤਰ੍ਹਾਂ ਦਾ ਲੰਗਰ ਪਾਣੀ ਅਟੁੱਟ ਵਰਤ ਰਿਹਾ ਜੀ। ਇਸ ਤੋਂ ਬਾਅਦ ਕਲਾਕਾਰ ਵੀ ਆ ਰਹੇ ਆ ਜੀ, ਕਬੱਡੀ ਦੇ ਮੈਚ ਇਸ ਤੋਂ ਬਾਅਦ।
ਕਿਹੜਾ ਕਲਾਕਾਰ ਆ ਰਿਹਾ?
ਭੁਪਿੰਦਰ ਗਿੱਲ ਜੀ। ਤੇ ਇਸ ਤੋਂ ਬਾਅਦ ਕਬੱਡੀ ਦੇ ਮੈਚ ਵੀ
ਕਿੰਨਾ ਕੁ ਇਕੱਠ ਹੋਇਆ ਮੇਲੇ ਦੇ ਵਿੱਚ? ਕਿੰਨੇ ਕੁ ਲੋਕ ਪਹੁੰਚੇ ਨੇ?
ਇਸ ਤੋਂ ਪਹਿਲਾਂ ਹੀ ਲਗਭਗ 28 ਅਖੰਡ ਪਾਠ ਸਾਹਿਬ ਦਾ ਪਾਠ ਭੋਗ ਪੈ ਚੁੱਕਿਆ ਜੀ ਤੇ ਕਾਫੀ ਸੰਗਤ।
ਅੱਜ ਜਿਹੜਾ ਮੇਲਾ ਕਰਵਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਇਹ ਜੀ ਬਾਬਾ ਗੰਡਾ ਮੱਲ ਜੀ ਦਾ ਮੇਲਾ ਹੈ, ਪਾਕਿਸਤਾਨ ਤੋਂ ਸ਼ੁਰੂ ਹੋਇਆ ਜੀ। ਉੱਥੋਂ ਜਦੋਂ ਸਾਡੇ ਵੱਡੇ ਵਡੇਰੇ ਆਏ ਨੇ ਜੀ, ਉੱਥੋਂ ਦੀ ਮਿੱਟੀ ਚੱਕ ਕੇ ਲਿਆਏ ਸੀ ਤੇ ਇੱਥੇ ਅਸੀਂ ਬਾਬੇ ਜੀ ਦੀ ਯਾਦ ਦੇ ਸਮਾਧ ਬਣਾ ਦਿੱਤੀ।
ਅੱਛਾ ਜੀ।
ਇੱਥੇ ਹਰ ਸਾਲ ਧੂਮਧਾਮ ਨਾਲ ਮੇਲਾ ਮਨਾਇਆ ਜਾਂਦਾ ਹੈ।
ਗਿੱਲਾ ਸੁੱਕਾ ਲੰਗਰ ਚੱਲਦਾ ਬਾਬਾ ਜੀ ਦੇ ਡੇਰੇ ਤੇ।
ਅਖੰਡ ਪਾਠ ਵੀ ਰੱਖੇ ਜਾਂਦੇ ਨੇ?
ਹਾਂ, ਲਗਾਤਾਰ ਅਖੰਡ ਪਾਠ ਰੱਖੇ ਜਾਂਦੇ ਜੀ ਇੱਕ ਮਹੀਨਾ।
ਅੱਛਾ ਜੀ।
ਬਾਬਾ ਜੀ ਤੇ ਦੂਜਾ ਪ੍ਰਸ਼ਾਦ ਵੀ ਚੱਲਦਾ ਹੈ ਆਪਣੇ ਸ਼ਰਾਬ ਦਾ ਵੀ।
ਹਾਂ।
ਮਨੋਕਾਮਨਾ ਪੂਰੀ ਹੁੰਦੀ ਹੈ ਜੀ।
ਕਿੰਨੀ ਕਿੰਨੀ ਕੁ ਸੰਗਤ ਆਉਂਦੀ ਹੈ ਮੇਲੇ 'ਚ?
ਸੰਗਤ ਇੱਥੇ ਹਰ ਸਾਲ ਬਹੁਤ ਜ਼ਿਆਦਾ ਆਉਂਦੀ ਜੀ ਤੇ ਸਾਡੇ ਪਿੰਡ 'ਚ ਕਈ ਤਰ੍ਹਾਂ ਦੀਆਂ ਬਰਾਦਰੀਆਂ ਬੈਠੀਆਂ ਨੇ ਜੀ। ਸਾਰਿਆਂ ਦੇ ਸਹਿਯੋਗ ਨਾਲ ਮੇਲਾ ਬਹੁਤ ਵਧੀਆ ਲਾਇਆ ਜਾਂਦਾ ਹੈ ਜੀ।
ਕਲਾਕਾਰ ਵੀ ਆਉਂਦਾ ਮੇਲੇ?
ਕਲਾਕਾਰ ਵੀ ਹਰ ਸਾਲ ਆਉਂਦਾ ਜੀ।
ਇਸ ਵਾਰ ਕਿਹੜਾ ਆ ਰਿਹਾ?
ਇਸ ਵਾਰੀ ਆ ਰਿਹਾ ਆਪਣਾ
ਭੁਪਿੰਦਰ ਗਿੱਲ।
ਭੁਪਿੰਦਰ ਗਿੱਲ ਆ ਰਿਹਾ ਜੀ।
ਜੀ, ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਪੀਲ ਕਰਨਾ ਜੀ, ਜਿੰਨਾ ਵੀ ਕੋਈ ਇੱਥੋਂ ਸ਼ਰਧਾ ਨਾਲ ਮੰਨ ਕੇ ਜਾਂਦਾ, ਉਹ ਹਰ ਇੱਕ ਦੀ ਪੂਰੀ ਹੁੰਦੀ ਹੈ। ਤੇ ਹਰ ਸਾਲ ਪਾਠ ਬਹੁਤ ਰੱਖੇ ਜਾਂਦੇ ਨੇ। ਬਾਬਾ ਜੀ ਦੀ ਕੋਈ ਨੌਕਰੀ ਸੁੱਖ ਕੇ ਜਾਂਦਾ, ਉਹ ਨੌਕਰੀ ਵੀ 100% ਹੀ ਲੱਗਦਾ ਹੈ ਜੀ। ਤੇ ਉਹ ਨੌਕਰੀ ਦੀ ਖੁਸ਼ੀ 'ਚ ਲੋਕੀ ਪਾਠ ਬਹੁਤ ਰਖਾਉਂਦਾ ਹੈ ਜੀ। ਤੇ ਹਰ ਸਾਲ ਇੱਥੇ ਕਬੱਡੀ ਬਹੁਤ ਵਧੀਆ ਹੁੰਦੀ ਹੈ ਜੀ। ਲਗਭਗ ਲੱਖ ਰੁਪਈਆ ਝੰਡੀ ਹੁੰਦੀ ਜੀ ਕਬੱਡੀ ਦੀ ਜੀ। ਤੇ ਬਹੁਤ ਵਧੀਆ ਮੇਲਾ ਸਾਰੇ ਪਿੰਡ ਦੇ ਸਹਿਯੋਗ ਨਾਲ ਲਾਇਆ ਜਾਂਦਾ ਹੈ।
ਅੱਜ ਜਿਹੜਾ ਮੇਲਾ ਕਰਵਾਇਆ ਜਾ ਰਿਹਾ ਪਿੰਡ ਤਾਰੇ ਵਾਲਾ ਦੇ ਵਿੱਚ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਪਹਿਲਾਂ ਤਾਂ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਤੇ ਤਾਰੇਵਾਲ ਵਿੱਚ, ਜੋ ਅੱਜ ਬਾਬਾ ਗੰਡਾ ਮੱਲ ਜੀ ਦਾ ਸਾਲਾਨਾ ਮੇਲਾ ਲੱਗਦਾ ਹੈ, ਹਰੇਕ ਸਾਲ ਲੱਗਦਾ ਹੈ। ਤੁਹਾਡਾ ਇੱਥੇ ਪਹੁੰਚਣ ਤੇ 24 Azz News24, ਧੰਨਵਾਦ ਤੁਹਾਡਾ। ਉੱਪਰ ਹੈ ਜੀ, ਇਹ ਮੇਲਾ ਜਿਹੜਾ ਹੈਗਾ ਵਾ, ਇਹ ਹਰੇਕ ਸਾਲ ਮਨਾਇਆ ਜਾਂਦਾ ਹੈ। ਜਿਵੇਂ ਕਿ ਆਪਾਂ ਦੇਸੀ ਮਹੀਨੇ ਦੀ 18 ਜੇਠ ਕਹਿ ਲਓ ਤੇ 31 ਮਈ ਨੂੰ ਹੁੰਦਾ ਮੇਲਾ।
ਮਈ
ਕਾਫੀ ਲੋਕ ਪਹੁੰਚਦੇ ਆ ਮੇਲੇ 'ਚ, ਲੋਕਾਂ ਦੀ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ ਨੇ। ਲਗਾਤਾਰ ਇਹ ਅੱਜ ਮੇਰੇ ਹਿਸਾਬ ਨਾਲ ਇੱਕ ਮਹੀਨਾ ਹੀ ਹੋ ਗਿਆ, ਲੜੀਵਾਰ ਅਖੰਡ ਪਾਠ, ਤਿੰਨ ਤਿੰਨ ਅਖੰਡ ਪਾਠ ਰਖੀਂਦੇ ਆ, ਇੱਦਾਂ ਹੀ ਲੰਗਰ ਚੱਲਦਾ ਰਹਿੰਦਾ ਹੈ।
ਅੱਛਾ ਜੀ।
ਸ਼ਰਧਾ ਹੈ ਲੋਕਾਂ ਦੀ, ਲੰਗਰ ਕਰਦੇ ਆ, ਪ੍ਰਸ਼ਾਦ ਬਣਦਾ ਹੈ, ਜਿਵੇਂ ਕਹਿ ਲਓ ਖੀਰ ਹੋ ਗਈ, ਕੜਾਹ, ਚੌਲ ਮਿੱਠੇ ਤੇ ਬਾਕੀ ਦਾਲ ਫੁਲਕਾ। ਜਿਵੇਂ ਅੱਜ ਵੀ ਤੁਸੀਂ ਵੇਖ ਰਹੇ ਹੋ, ਦੋ ਤਿੰਨ ਸਬਜ਼ੀਆਂ ਨਾਲ ਖੀਰ ਹੈ, ਨਾਲ ਛਬੀਲਾਂ ਲੱਗੀਆਂ ਹੋਈਆਂ ਨੇ।
ਮੁੱਖ ਮੇਲਾ ਅੱਜ ਹੈ?
ਅਟੁੱਟ ਮੇਲਾ ਅੱਜ ਹੈ।
ਅੱਛਾ ਜੀ, ਤੇ ਕਿਹੜਾ ਕਲਾਕਾਰ ਆ ਰਿਹਾ?
ਕਲਾਕਾਰ ਵੀ ਪਹੁੰਚ ਰਹੇ ਨੇ। ਭੁਪਿੰਦਰ ਗਿੱਲ ਜੀ ਨਾਲ ਦੁਗਾਣਾ ਜੋੜੀ ਹੈ।
ਤੇ ਕੋਈ ਖੇਡਾਂ ਵੀ ਕਰਵਾਈਆਂ ਜਾਂਦੀਆਂ?
ਖੇਡਾਂ, ਕਬੱਡੀ ਟੂਰਨਾਮੈਂਟ ਬਹੁਤ ਵਧੀਆ, ਜਿਹੜੀਆਂ ਟੀਮਾਂ ਆ ਰਹੀਆਂ ਨੇ ਬਾਹਰੋਂ, ਚੰਗੇ ਜਿਹੜੇ ਉਹਨਾਂ ਰੱਖੇ ਹੋਏ ਆ, ਜਿਹੜੇ ਆਪਾਂ ਕਹਿ ਦਿੰਦੇ ਆ ਜੇਤੂ ਖਿਡਾਰੀਆਂ ਵਾਸਤੇ ਇਨਾਮ। ਔਰ ਇਸ ਤੋਂ ਬਾਅਦ 2-3 ਵਜੇ ਤੋਂ ਬਾਅਦ ਜਦੋਂ ਸ੍ਰੀ ਅਖੰਡ ਪਾਠ ਦੇ ਭੋਗ ਪੈ ਜਾਂਦੇ ਆ, ਗੁਰੂ ਸਾਹਿਬ ਦੀ ਜਿਹੜੀ ਉਹਨਾਂ ਨੂੰ ਆਦੇ ਉੱਥੇ ਪਹੁੰਚਾ ਕੇ ਗੁਰਦੁਆਰਾ ਸਾਹਿਬ ਉਸ ਤੋਂ ਬਾਅਦ ਪ੍ਰਸ਼ਾਦ ਦੂਸਰਾ ਜਿਹੜਾ ਦਾਰੂ ਦਾ ਲੰਗਰ ਵੀ ਚੱਲਦਾ ਹੈ।
ਜੀ। ਜੀ। ਸੰਗਤਾਂ ਨੂੰ
ਉਹ ਜਿਹੜੇ ਬਾਬੇ ਗੰਡਾ ਮੱਲ ਜੀ ਸੀ, ਇਹਦਾ ਪਿਛੋਕੜ ਜਿਹੜਾ ਦਾਰੂ ਸੇਵਨ ਕਰ ਲੈਂਦੇ ਸੀ।
ਅੱਛਾ ਜੀ।
ਉਸ ਤੋਂ ਬਾਅਦ ਹੀ ਇਹ ਜਿਹੜਾ ਸਾਡੇ ਹੀ ਪਿੰਡ ਦੇ ਕੋਈ ਵਾਦੇ ਸੱਜਣ ਹੈਗੇ ਆ, ਸਾਡਾ ਪਰਿਵਾਰ ਇਹ ਮਿੱਟੀ ਲੈ ਕੇ ਆਏ ਸੀ ਪਾਕਿਸਤਾਨ ਤੋਂ।
ਇਹ ਲਿਆ ਕੇ, ਇੱਟਾਂ ਲਿਆ ਕੇ ਜੋੜ ਕੇ, ਤੇ ਇਹ ਆਪਣੇ ਏਰੀਏ ਦੇ ਵਿੱਚ ਇੱਕ ਤਾਂ ਇੱਕ ਥਾਰੇ ਵਾਲੇ ਮੇਲਾ ਲੱਗਦਾ, ਇੱਕ ਲੱਗਦਾ ਟਿੱਬੀ ਚੱਕ ਜਮਾਲਗੜ੍ਹ, ਛੋਟੇ ਪੰਜੇ ਹੀ ਕਹਿ ਦਿੰਦੇ ਆ, ਇੱਕ ਲੱਗਦਾ ਆਪਣੇ ਮਲਕਜਾਦੇ। ਚਾਰ ਜਗ੍ਹਾ ਤੇ ਮੇਲਾ ਲੱਗਦਾ।
ਲੋਕਾਂ ਨੂੰ, ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸੰਗਤਾਂ ਨੂੰ ਇਹ ਅਪੀਲ ਕਰਦੇ ਆ ਵੀ ਤੁਸੀਂ ਆ ਕੇ ਪਹੁੰਚੋ, ਆ ਕੇ ਪਹੁੰਚਿਓ ਤੇ ਲੰਗਰ ਛਕੋ। ਆਪਦੀ ਮਨੋਕਾਮਨਾ ਜਿਹੜੀਆਂ ਮੰਨੋ, ਜੋ ਤੁਹਾਡੀ ਮੰਨਤ ਹੈਗੀ ਆ।
ਜੀ।
ਜਿਵੇਂ ਹੁਣ ਕਈ ਬਾਹਰ ਜਾਣ ਦੇ ਇੱਛੁਕ ਹੁੰਦੇ, ਉਹ ਆ ਕੇ ਇੱਥੇ ਆਪਦੀ ਮਨੋਕਾਮਨਾ ਮੰਨਦੇ ਆ। ਸੁੱਕਾ ਗਿੱਲਾ ਪ੍ਰਸ਼ਾਦ ਜੋ ਮੰਨਦੇ ਆ, ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਤੇ ਆਪਦਾ ਆਰਾਮਦਾਰੀ ਨਾਲ ਚੇਅਰ ਲੱਗੀਆਂ ਨੇ ਉੱਥੇ, ਕਲਾਕਾਰ ਦਾ ਆਨੰਦ ਮਾਣੋ, ਉਦੋਂ ਪ੍ਰਸ਼ਾਦ ਨਾਲ ਹੀ ਨਾਲ ਇੱਥੇ ਪ੍ਰਸ਼ਾਦ ਲੈਣਾ ਪ੍ਰਸ਼ਾਦ ਲਓ ਤੇ ਆਪਦਾ ਵਧੀਆ, ਕੋਈ ਲੜਾਈ ਝਗੜੇ ਵਾਲਾ ਮਾਹੌਲ ਨਾ ਬਣਾਇਆ ਜਾਵੇ। ਇਹੀ ਕਹਿੰਦਾ ਹੋਇਆ ਮੈਂ ਸੰਗਤ ਨੂੰ ਅਪੀਲ ਕਰਦਾ।
ਬਾਈ ਜੀ, ਅੱਜ ਤੁਸੀਂ ਮੇਲੇ ਦੇ ਵਿੱਚ ਪਹੁੰਚੇ ਹੋ, ਕਿਹੜੇ ਪਿੰਡ ਤੋਂ ਆਏ ਹੋ?
ਸਾਡਾ ਪਿੰਡ ਅਬੋਹਰ ਦੇ ਨਾਲ ਕਿੱਕਰ ਖੇੜਾ ਹੈ ਜੀ।
ਅੱਛਾ ਜੀ।
ਹਾਂਜੀ।
ਹਰ ਸਾਲ ਆਉਣੇ ਹੋ?
ਨਹੀਂ ਜੀ, ਅਸੀਂ ਤਾਂ ਪਹਿਲੀ ਵਾਰ ਆਏ ਹਾਂ, ਜਮਾਂ ਪਹਿਲੀ ਵਾਰ ਦੇਖਿਆ ਜੀ।
ਕੋਈ ਮੰਗ ਮੁੰਗ ਇੱਥੇ ਮੰਗੀ ਸੀ ਬਾਬਾ ਜੀ ਦੇ?
ਨਹੀਂ ਜੀ, ਪਹਿਲੀ ਵਾਰ ਵੈਸੇ ਦੇਖਣ ਆਏ ਹਾਂ, ਕਹਿੰਦੇ ਬੜਾ ਭਰਦਾ ਜੀ ਮੇਲਾ, ਬੜਾ ਭਰਦਾ ਹੈ ਤੇ ਸਾਨੂੰ ਆ ਕੇ ਬੜਾ ਵਧੀਆ ਲੱਗਿਆ ਜੀ।
ਅੱਛਾ ਜੀ। ਜੀ।
ਅੱਗੇ ਤੋਂ ਗੇੜਾ ਮਾਰਦੇ ਰਵਾਂਗੇ।
ਜੀ, ਧੰਨਵਾਦ।
ਸਾਰੇ ਮੇਲ ਵਿੱਚ ਗੱਲਾਂ ਹੁੰਦੀਆਂ ਨੇ ਤੇਰੀਆਂ, ਨੱਚ ਨੱਚ ਗਿੱਧੇ ਚ ਲਿਆਈ ਜਾ ਮਨੇਰੀਆਂ, ਲਿਆਈ ਜਾ ਮਨੇਰੀਆਂ। ਉਹ ਸਾਰੇ ਮੇਲ ਵਿੱਚ ਗੱਲਾਂ ਹੁੰਦੀਆਂ ਨੇ ਤੇਰੀਆਂ, ਉਹ ਨੱਚ ਨੱਚ ਗਿੱਧੇ ਚ ਲਿਆਈ ਜਾ ਮਨੇਰੀਆਂ। ਉਹ ਦਿਲ ਕਰੇ ਤੇਰੇ ਉੱਤੋਂ ਵਾਰ ਦੇ ਮੰਨਤੀਆਂ, ਦਿਲ ਕਰੇ ਤੇਰੇ ਉੱਤੋਂ ਵਾਰ ਦੇ ਮੰਨਤੀਆਂ, ਆਉਂਦਾ ਨਿਤ ਨਿਤ ਨਾ ਵੇ ਸਾਲੀਏ। ਜਦੋਂ ਤੱਕ ਨੱਚੇਂਗਾ ਵਾਰੀ ਆਵਾਂ ਨੋਟ ਤੇਰੇ ਜੀ ਦਾ ਏ ਦਿਲ ਦਰਿਆ ਸਾਲੀਏ। ਜਦੋਂ ਤੱਕ ਨੱਚੇਂਗਾ ਵਾਰੀ ਆਵਾਂ ਨੋਟ ਜੀ ਦਾ ਏ ਦਿਲ ਦਰਿਆ ਸਾਲੀਏ। ਜਦੋਂ ਤੱਕ ਨੱਚੇਂਗਾ ਵਾਰੀ ਆਵਾਂ ਨੋਟ ਜੀ ਦਾ ਏ ਦਿਲ ਦਰਿਆ ਸਾਲੀਏ।
ਲਾਈਵ ਹੋ ਜਾਂਦਾ ਯਾਰ।
ਕਿਹੜੇ?
10 ਮਿੰਟ ਹੋਣੇ ਨੇ ਬਾਬਾ।
ਗੌਲਦਾ ਨਾ ਕਦੇ ਮਾੜੇ ਮੋਟੇ ਜਿਹੇ ਹਿਸਾਬ ਨੂੰ, ਬਾਣੀਆ ਨਾ ਜਾਣੀ ਤੂੰ ਚੇਤਾਵਨੀ ਦੇ ਲਾਭ ਨੂੰ, ਚੇਤਾਵਨੀ ਦੇ ਲਾਭ ਨੂੰ। ਉਹ ਗੌਲਦਾ ਨਾ ਕਦੇ ਮਾੜੇ ਮੋਟੇ ਜਿਹੇ ਹਿਸਾਬ ਨੂੰ, ਬਾਣੀਆ ਨਾ ਜਾਣੀ ਤੂੰ ਚੇਤਾਵਨੀ ਦੇ ਲਾਭ ਨੂੰ। ਮੋੜ ਦੂੰਗਾ ਮੁੱਲ ਤੇਰੇ, ਹਾਂ, ਹਾਂ, ਇੱਕ ਇੱਕ ਨਖਰੇ ਦਾ। ਮੋੜ ਦੂੰਗਾ ਮੁੱਲ ਤੇਰੇ ਇੱਕ ਇੱਕ ਨਖਰੇ ਦਾ, ਬਾਂਹ ਵਿੱਚ ਬਾਂਹ ਕੇ ਨਾ ਪਾ ਸਾਲੀਏ। ਜਦੋਂ ਤੱਕ ਨੱਚੇਂਗੀ ਮੈਂ ਵਾਰੀ ਆਊਂਗਾ ਨੋਟ ਤੇਰੇ ਜੀਜੇ ਦਾ, ਏ ਦਿਲ ਦਰਿਆ ਸਾਲੀਏ। ਜਦੋਂ ਤੱਕ ਨੱਚੇਂਗੀ ਮੈਂ ਵਾਰੀ ਆਊਂਗਾ ਨੋਟ ਜੀਜੇ ਦਾ, ਏ ਦਿਲ ਦਰਿਆ ਸਾਲੀਏ।
ਬਹਿ ਕੇ ਸਵੇਰੇ ਕਿਤੇ ਖਾਲੀ ਹੋਏ ਬਟੂਏ ਨੂੰ ਧੂਰੀ ਵਾਂਗੂ ਮੂੰਹ ਲਮਕਾ ਕੇ ਬਹਿ ਜੀਂ।
ਓਏ ਜਦੋਂ ਤੱਕ ਨੱਚੇਂਗੀ ਮੈਂ ਵਾਰੀ ਆਊਂਗਾ ਨੋਟ ਤੇਰੇ ਜੀਜੇ ਦਾ, ਏ ਦਿਲ ਦਰਿਆ ਸਾਲੀਏ।
ਹਾਂ, ਬਹਿ ਕੇ ਸਵੇਰੇ ਕਿਤੇ ਖਾਲੀ ਹੋਏ ਬਟੂਏ ਨੂੰ ਧੂਰੀ ਵਾਂਗੂ ਮੂੰਹ ਲਮਕਾ ਕੇ ਬਹਿ ਜੀਂ ਨਾ।
ਓ ਜਦੋਂ ਤੱਕ ਨੱਚੇਂਗੀ ਮੈਂ ਵਾਰੀ ਆਊਂਗਾ ਨੋਟ ਤੇਰੇ ਜੀਜੇ ਦਾ, ਏ ਦਿਲ ਦਰਿਆ ਸਾਲੀਏ।
ਹਾਂ, ਬਹਿ ਕੇ ਸਵੇਰੇ ਕਿਤੇ ਖਾਲੀ ਹੋਏ ਬਟੂਏ ਨੂੰ ਧੂਰੀ ਵਾਂਗੂ ਮੂੰਹ ਲਮਕਾ ਕੇ ਬਹਿ ਜੀਂ ਨਾ।
ਓ ਜਦੋਂ ਤੱਕ ਨੱਚੇਂਗੀ ਮੈਂ ਵਾਰੀ ਆਊਂਗਾ ਨੋਟ ਤੇਰੇ ਜੀਜੇ ਦਾ, ਏ ਦਿਲ ਦਰਿਆ ਸਾਲੀਏ।